ਸਤਿ ਸ੍ਰੀ ਅਕਾਲ ਜੀ। ਤੁਸੀਂ ਜੋ ਦੇਖ ਰਹੇ ਹੋ, ਇਹ ਮਾਡਲ ਤਿਆਰ ਕਰ ਰਿਹਾ ਹੈਗਾ। ਕਿੰਨੀ ਕਲਾਕਾਰੀ ਇਸ ਦੇ ਹੱਥ ਵਿੱਚ ਹੈ। ਸੋ ਸੂਤ ਬਾਅਦ ਸੂਤ ਇਹ ਪੂਰੀ ਤਿਰਸ਼ਕਾਰੀ ਨਾਲ ਗੁਣੀਏ ਦੇ ਵਿੱਚ ਇੱਕ ਕੋਠੀ ਦਾ ਤਿਆਰ ਕਰ ਰਿਹਾ ਹੈਗਾ। ਸੋ ਕਿੰਨੀ ਰੀਝ ਦੇ ਨਾਲ, ਕਿੰਨੀ ਮਿਹਨਤ ਦੇ ਨਾਲ ਇਹ ਇੱਕ ਜੋ ਮਾਡਲ ਹੈਗਾ ਤਿਆਰ ਕਰ ਰਿਹਾ ਹੈ। ਸੋ ਹਰ ਚੀਜ਼ ਗੁਣੀਏ ਦੇ ਵਿੱਚ ਤਿਆਰ ਕਰ ਰਿਹਾ ਹੈਗਾ ਤੇ ਇਹ ਕਲਾਕਾਰੀ ਇੰਜੀਨੀਅਰ ਤੋਂ ਵੀ ਮਾਤ ਪਾਉਂਦੀ ਹੈ। ਸੋ ਬੀਮ ਤਿਆਰ ਨੇਗੇ, ਕੰਧਾਂ ਵੀ ਮਕਾਨ ਦੀਆਂ ਕੱਢੀਆਂ ਜਾ ਰਹੀਆਂ ਨੇਗੀਆਂ। ਸੋ ਦੇਖ ਸਕਦੇ ਹੋਗੇ ਕਿੰਨੀ ਬਰੀਕੀ ਦੇ ਨਾਲ, ਕਿੰਨੀ ਸਫਾਈ ਦੇ ਨਾਲ ਕੰਮ ਹੋ ਰਿਹਾ ਹੈਗਾ ਤੇ ਸੋ ਇੰਜੀਨੀਅਰ ਨੂੰ ਵੀ ਮਾਤ ਪਾ ਰਿਹਾ ਹੈਗਾ ਵੀਰ। ਤੇ ਜੋ ਮੇਨ ਗੇਟ ਹੈਗਾ ਤਿਆਰ ਕਰ ਲਿਆ, ਦਰਵਾਜ਼ੇ ਵਗੈਰਾ ਪਲਸਤਰ ਵੀ ਕੀਤਾ ਜਾ ਰਿਹਾ ਹੈਗਾ ਤੇ ਪੂਰੇ ਸਫਾਈ ਦੇ ਨਾਲ ਇਹ ਮਕਾਨ ਤਿਆਰ ਕਰ ਰਿਹਾ ਹੈਗਾ, ਮਾਡਲ ਤਿਆਰ ਕਰ ਰਿਹਾ ਵੀਰ ਇੱਕ। ਤੋਂ ਪਲਸਤਰ ਵੀ ਤਿਆਰ ਹੋ ਚੁੱਕਿਆ ਹੈਗਾ। ਸੋ ਇਸ ਕਲਾਕਾਰੀ ਨੂੰ ਸਲਾਮ ਹੈ ਬਾਈ ਨੂੰ। ਤੇ ਫਰਸ਼ ਵੀ ਦੇਖੋ ਤੁਸੀਂ, ਲੱਗਣਾ ਤਿਆਰ ਹੋ ਚੁੱਕਿਆ ਹੈਗਾ, ਫਰਸ਼ ਵੀ ਲੱਗ ਰਿਹਾ ਹੈਗਾ। ਪੂਰੀ ਰੀਝ ਦੇ ਨਾਲ, ਪੂਰੀ ਸਫਾਈ ਦੇ ਨਾਲ ਕੰਮ ਕੀਤਾ ਜਾ ਰਿਹਾ ਤੇ ਹੁਣ ਪੇਂਟ ਵੀ ਸ਼ੁਰੂ ਕਰਤਾ ਬਾਈ ਨੇ ਤੇ ਕਲਰ ਦੇਖੋ ਕਿੰਨਾ ਸਫਾਈ ਨਾਲ। ਤੇ ਉਸ ਤੋਂ ਬਾਅਦ ਛੱਤ ਵੀ ਪਾ ਦਿੱਤੀ ਹੈਗੀ, ਲਾਈਟਿੰਗ ਵਿੱਚ ਫਿੱਟ ਕਰਤੀ ਪੌੜੀਆਂ ਤੇ ਹੁਣ ਛੱਤ ਦਾ ਜੋ ਜਾਲ ਹੈਗਾ ਉਹ ਵੀ ਤਿਆਰ ਕੀਤਾ ਜਾ ਰਿਹਾ ਹੈਗਾ। ਦੇਖ ਸਕਦੇ ਹੋ ਤੁਸੀਂ, ਜਾਲ ਬੰਨ੍ਹਿਆ ਜਾ ਰਿਹਾ ਹੈਗਾ। ਸੋ ਅਜਿਹੀਆਂ ਵੀਡੀਓ ਨੂੰ ਤੁਸੀਂ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਜੋ ਆਪਣੀ ਜਨਰੇਸ਼ਨ ਹੈਗੀ ਉਹ ਵੀ ਕੁਛ ਸਿੱਖੇ। ਦੇਖੋ, ਪੌੜੀਆਂ ਦਾ ਜਾਲ ਪਾ ਕੇ ਪਲਸਤਰ ਕਰ ਦਿੱਤਾ, ਪੌੜੀਆਂ ਵੀ ਤਿਆਰ ਹੋ ਚੁੱਕੀਆਂ ਨੇਗੀਆਂ ਤੇ ਹੁਣ ਛੱਤ ਦਾ ਲੈਂਟਰ ਹੈ ਜੋ ਪਾਇਆ ਜਾ ਰਿਹਾ ਹੈਗਾ।
ਸੋ ਚੰਗੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ।